ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਤਿਗੁਰੂ ਕਲਾਸ ਦੀ ਇਸ ਆਨਲਾਈਨ ਕਲਾਸ ਦੇ ਵਿੱਚ, ਜਿਹਦੇ ਵਿੱਚ ਅੱਜ ਆਪਾਂ ਨੋਟੀਫਿਕੇਸ਼ਨ ਬਾਰੇ ਜਿਹੜਾ ਇਨਫੋਰਮੇਸ਼ਨ ਲੈ ਕੇ ਆਏ ਹਾਂ। ਪਿਛਲੇ ਕਈ ਦਿਨਾਂ ਤੋਂ ਜਿਵੇਂ ਕਿ PSSSB board ਨੇ ਆਪਣੀ ਜਿਹੜੀ ਸੇਵਾਦਾਰ ਤੇ ਚੌਂਕੀਦਾਰ ਦੀ ਪੋਸਟ ਆਊਟ ਕੀਤੀ ਸੀ। ਖੈਰ, ਮੈਂ ਪਿਛਲੇ ਦਿਨਾਂ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਪਿਛਲੇ ਸਾਲ 2024 ਦੇ ਵਿੱਚ ਜਿਹੜੀ ਪੋਸਟ ਆਊਟ ਕੀਤੀ ਗਈ ਸੀ, ਉਹਨੂੰ ਲੈ ਕੇ ਹੀ ਬੜੇ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਅੱਜ ਜਿਹੜੀ ਹੈ ਫਾਈਨਲ ਨੋਟੀਫਿਕੇਸ਼ਨ ਆਊਟ ਹੋ ਚੁੱਕੀ ਹੈ। ਕੀ ਕੁਛ ਆਇਆ ਇਹਦੇ ਵਿੱਚ, ਅਪਡੇਸ਼ਨ ਕੀ ਆਈ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇਖਾਂਗੇ ਇਸੇ ਸੈਸ਼ਨ ਦੇ ਵਿੱਚ ਹੀ। ਤਾਂ ਇੱਕ ਵਾਰੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਆਵਾਜ਼ ਪ੍ਰੋਪਰ ਆ ਰਹੀ ਹੈ। ਬਾਕੀ ਜੋ ਵੀ ਤੁਹਾਡੇ ਡਾਊਟਸ ਹੈਗੇ ਆ, ਡੈਫੀਨੇਟਲੀ ਉਹਦੇ ਉੱਪਰ ਵੀ ਆਪਾਂ ਵਿਚਾਰ ਕਰਾਂਗੇ। ਠੀਕ ਹੈ ਜੀ, ਇੱਕ ਵਾਰੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਆਵਾਜ਼ ਪ੍ਰੋਪਰ ਆ ਰਹੀ ਹੈ, ਸਕਰੀਨ ਵਿਜ਼ੀਬਲ ਹੈ ਸਾਰਿਆਂ ਨੂੰ। ਹਾਂਜੀ, ਰਵੀ ਕੁਮਾਰ ਗੁੱਡ ਆਫਟਰਨੂਨ ਜੀ। ਸੇਵਕ, ਹਾਂਜੀ, ਅਰਚਨਾ ਚੌਧਰੀ ਜੀ, ਹੈਲੋ ਜੀ। ਤਾਂ ਇੱਕ ਵਾਰੀ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਲਾਈਵ ਸੈਸ਼ਨ ਦੇ ਵਿੱਚ ਤੁਸੀਂ ਆ ਜਾਓ। ਇਹਦੇ ਵਿੱਚ ਆਪਾਂ ਸਿਲੇਬਸ ਬਾਰੇ ਵੀ ਗੱਲ ਕਰਾਂਗੇ ਕਿ ਸਿਲੇਬਸ ਕਿਵੇਂ ਹੋਏਗਾ, ਕਵਰ ਕਿਸ ਤਰ੍ਹਾਂ ਕਰਨਾ ਹੈ, ਸਾਰੀ ਇਨਫੋਰਮੇਸ਼ਨ ਆਪਾਂ ਨਾਲ ਜਿਹੜੀ ਹੈ ਇਸ ਸੈਸ਼ਨ ਦੇ ਵਿੱਚ ਹੀ ਦੇਖਾਂਗੇ। ਪਲੱਸ ਜੋ ਤੁਹਾਡੇ ਆਨਲਾਈਨ ਐਪਲੀਕੇਸ਼ਨ ਦੇ ਜਿਹੜੇ ਹੁਣ ਤੱਕ ਡਾਊਟ ਸੀਗੇ, ਉਹ ਸਾਰੇ ਜਿਹੜੇ ਆਪਣੇ PSSSB board ਦੁਆਰਾ ਜੋ ਸੋਰਟ ਆਊਟ ਕੀਤੇ ਗਏ ਹੈ, ਉਹ ਵੀ ਆਪਾਂ ਨਾਲ ਡਿਸਕਸ ਕਰਨੇ ਆ। ਠੀਕ ਹੈ, ਤਾਂ ਮੈਂ ਇੱਕ ਵਾਰੀ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਤੁਸੀਂ ਸਾਰੇ ਸੈਸ਼ਨ ਨੂੰ ਜ਼ਰੂਰ ਜਿਹੜਾ ਸ਼ੇਅਰ ਕਰ ਦਿਓ ਬਾਕੀਆਂ ਤਾਈਂ। ਠੀਕ ਹੈ, ਤੇ ਇਸ ਤੋਂ ਪਹਿਲਾਂ ਜਿਹੜੇ ਸਟੂਡੈਂਟਸ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਠੀਕ ਹੈ, ਬੈਲ ਆਈਕਨ ਔਨ ਕਰ ਦੇਣ ਤਾਂ ਕਿ ਨੋਟੀਫਿਕੇਸ਼ਨ ਕਲਾਸਿਸ ਦੇ ਨੋਟੀਫਿਕੇਸ਼ਨ, ਜਿਹੜੀਆਂ YouTube classes ਆਪਣੀਆਂ ਰਹਿਣ ਵਾਲੀਆਂ, ਉਹਨਾਂ ਦੇ ਨੋਟੀਫਿਕੇਸ਼ਨ ਵੀ ਤੁਹਾਨੂੰ ਨਾਲ ਦੇ ਨਾਲ ਮਿਲਦੇ ਜਾਣਗੇ। ਹਾਂਜੀ, ਡੈਫੀਨੇਟਲੀ ਜੀ ਸਾਰਥਕ ਜੀ, ਪੋਸਟਾਂ ਵੀ ਇਨਕਰੀਜ਼ ਹੋਈਆਂ। ਠੀਕ ਹੈ, ਤਾਂ I think ਬਹੁਤ ਸਾਰੇ ਕੈਂਡੀਡੇਟਸ ਨੂੰ ਪਤਾ ਲੱਗ ਗਿਆ ਹੋਣੀ ਹੈ ਕਿ ਵੈਕੈਂਸੀਜ਼ ਜਿਹੜੀਆਂ ਪਹਿਲਾਂ ਨਾਲੋਂ, ਮਤਲਬ ਆਪਣੇ ਲਈ ਇਹ ਚੰਗੀ ਖਬਰ ਹੀ ਅੱਜ ਦੇ ਸੈਸ਼ਨ ਦੇ ਵਿੱਚ। ਤਾਂ ਇਹ ਜਿਹੜੀਆਂ ਪੋਸਟਾਂ ਪਹਿਲਾਂ ਨਾਲੋਂ ਇਨਕਰੀਜ਼ ਵੀ ਹੋਈਆਂ, ਇਹਦੇ ਵਿੱਚ ਅਪਡੇਸ਼ਨ ਵੀ ਹੋਈ ਹੈ, ਕਿਉਂਕਿ ਪਹਿਲਾਂ ਬਹੁਤ ਸਾਰੇ ਡਾਊਟ ਸੀਗੇ ਬੱਚਿਆਂ ਦੇ ਵੀ ਆਪਾਂ ਕਿਵੇਂ ਅਪਲਾਈ ਕਰਾਂਗੇ, ਕਿਹੜੀ ਪੋਸਟ ਲਈ ਕਿਵੇਂ ਅਪਲਾਈ ਕਰਨਾ, ਇੱਕ ਵਾਰੀ ਅਪਲਾਈ ਕਰਨਾ ਜਾਂ ਇੱਕ ਤੋਂ ਜ਼ਿਆਦਾ ਵਾਰੀ ਅਪਲਾਈ ਕਰਨਾ ਪਊਗਾ, ਉਹ ਸਾਰੇ ਜਿਹੜੇ ਆਪਾਂ, ਠੀਕ ਹੈ, ਨਾਲ ਨਾਲ ਡਾਊਟ ਵੀ ਸੋਰਟ ਆਊਟ ਕਰਾਂਗੇ। ਤਾਂ ਇਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਸੇਵਾਦਾਰ ਤੇ ਚੌਂਕੀਦਾਰ ਗਰੁੱਪ ਡੀ ਦੀ ਜਿਹੜੀ ਪੋਸਟ ਹੈ, ਠੀਕ ਹੈ, ਇਹ ਜਿਹੜੀ ਪੋਸਟ ਆਊਟ ਕੀਤੀ ਗਈ ਸੀ। ਅਗਰ ਮੈਂ ਇਹਦੇ ਨੋਟੀਫਿਕੇਸ਼ਨ ਦੀ ਗੱਲ ਕਰਾਂ ਤਾਂ ਥੋੜਾ ਜਿਹਾ ਆਪਾਂ ਪਿੱਛੇ ਵੱਲ ਨੂੰ ਜਾਈਏ ਇਸੇ ਭਰਤੀ ਨੂੰ ਲੈ ਕੇ ਹੀ। ਪਿੱਛੇ 2024 ਦੇ ਵਿੱਚ, ਪਿਛਲੇ ਸਾਲ 2024 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ 10 2024। ਨੋਟੀਫਿਕੇਸ਼ਨ ਦਾ ਨੰਬਰ ਸੀ, PSSSB ਦੀ ਸਾਈਟ ਤੇ ਵੀ ਪਿਆ ਹੋਇਆ ਸੀ, 10 2024, ਜਿਹਦੇ ਵਿੱਚ ਇਹਨਾਂ ਨੇ ਉਸ ਸਮੇਂ ਕੁਆਲੀਫਿਕੇਸ਼ਨ ਜਿਹੜੀ ਹੈ ਪਹਿਲਾਂ ਇਹਦੀ ਜਿਹੜੀ 8th ਪਾਸ ਰੱਖੀ ਸੀ।
ਤੇ ਇਹਦੇ ਵਿੱਚ ਵੀ ਜਿਹੜੀ ਅਪਡੇਸ਼ਨ ਕਰਕੇ ਹੁਣ ਇਹਨਾਂ ਨੇ 8th ਤੋਂ ਕੀ ਕਰਤੀ? 10th, ਮਤਲਬ ਰੀਸੈਂਟ ਵਾਲੀ ਆਪਣੀ 10th ਜਿਹੜੀ ਆ ਉਹ ਮੰਨੀ ਜਾਊਗੀ। 10th ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈ, ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬ ਗਵਰਨਮੈਂਟ ਦੀ ਜੋਬ ਹੈ ਤਾਂ ਡੈਫੀਨੇਟਲੀ ਪੰਜਾਬੀ ਆਪਾਂ ਨੂੰ ਚਾਹੀਦੀ ਹੋਏਗੀ ਜੀ, ਠੀਕ ਹੈ। ਪਲੱਸ ਦੂਜੀ ਚੀਜ਼, ਇਸੇ ਨੋਟੀਫਿਕੇਸ਼ਨ ਦੇ ਵਿੱਚ ਥੋੜਾ ਜਿਹਾ ਬਦਲਾਅ ਕੀਤਾ ਗਿਆ ਸੀ ਉਮਰ ਨੂੰ ਲੈ ਕੇ। ਤਾਂ ਉਮਰ ਐਟ ਪ੍ਰੈਜ਼ੈਂਟ ਆਪਾਂ ਹੁਣ ਦੀ ਗੱਲ ਕਰੀਏ ਤਾਂ ਉਮਰ ਹੁਣ ਦੀ ਜਿਹੜੀ ਹੈਗੀ ਆ ਉਹ 18 ਤੋਂ 37 ਸਾਲ ਤੱਕ ਫੋਰ ਜਨਰਲ ਕੈਟੇਗਰੀ। ਬਾਕੀ ਜਿਹੜੀ ਤੁਹਾਡੀ ਕੈਟੇਗਰੀ ਆ, ਉਸ ਹਿਸਾਬ ਨਾਲ ਤੁਹਾਡੀ ਜਿਹੜੀ ਏਜ ਦੇ ਵਿੱਚ ਰਿਲੈਕਸੇਸ਼ਨ ਵੀ ਮਿਲੂਗੀ, ਅਪਰ ਏਜ ਲਿਮਿਟ ਦੇ ਵਿੱਚ ਰਿਲੈਕਸੇਸ਼ਨ ਮਿਲੂਗੀ, ਠੀਕ ਹੈ। ਉਹ ਨੋਟੀਫਿਕੇਸ਼ਨ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ। ਜਿਹੜਾ ਇਹ ਨੋਟੀਫਿਕੇਸ਼ਨ ਹੈ, ਪਹਿਲਾਂ ਜਿਹੜਾ ਸੀਗਾ 2024 ਵਾਲਾ, ਉਹਨੂੰ ਅਪਡੇਟ ਕਰਕੇ ਹੁਣ ਇਹ ਨੋਟੀਫਿਕੇਸ਼ਨ ਨੰਬਰ ਕਿੰਨਾ ਹੋ ਗਿਆ? ਹੁਣ ਇਹ ਨੋਟੀਫਿਕੇਸ਼ਨ ਨੰਬਰ ਹੋ ਗਿਆ 8/2025। ਤਾਂ ਤੁਸੀਂ ਜਦੋਂ PSSSB ਦੀ ਸਾਈਟ ਤੇ ਜਾਓਗੇ, ਗੂਗਲ ਤੇ ਭਰੋ PSSSB, ਮੈਂ ਇਵਨ ਲਿੰਕ ਵੀ ਤੁਹਾਨੂੰ ਜਿਹੜੇ WhatsApp group ਦੇ ਵਿੱਚ ਸ਼ੇਅਰ ਕਰ ਦੂੰਗਾ। ਤਾਂ ਜਿਹੜੇ ਕੈਂਡੀਡੇਟਸ WhatsApp group ਦੇ ਵਿੱਚ ਆਲਰੇਡੀ ਐਡ ਹੈਗੇ ਆ, ਮੈਂ ਤੁਹਾਨੂੰ ਅਪਲਾਈ ਦਾ ਲਿੰਕ ਡੈਫੀਨਿਟਲੀ ਨਾਲ ਦੇ ਨਾਲ ਸ਼ੇਅਰ ਕਰ ਦੂੰਗਾ। ਉੱਥੇ ਜਾ ਕੇ ਤੁਸੀਂ ਡਾਇਰੈਕਟਲੀ ਉਸ ਲਿੰਕ ਨੂੰ ਓਪਨ ਕਰਕੇ ਆਪਦਾ ਫਾਰਮ ਵੀ ਅਪਲਾਈ ਕਰ ਸਕਦੇ। ਠੀਕ ਹੈ ਜੀ। ਹੁਣ ਇਹ ਨੋਟੀਫਿਕੇਸ਼ਨ ਕਿੰਨਾ ਹੋ ਚੁੱਕਿਆ? ਹੁਣ ਇਹ ਨੋਟੀਫਿਕੇਸ਼ਨ ਨੰਬਰ ਹੋ ਚੁੱਕਿਆ 8/2025। ਗਰੁੱਪ ਡੀ ਦੀ ਪੋਸਟ ਹੈ ਇਹ, 8/2025, ਠੀਕ ਹੈ, ਹੋ ਚੁੱਕਿਆ ਜੀ। ਹਾਂ, ਮੈਂ ਕਾਫੀ ਦਿਨਾਂ ਬਾਅਦ, ਕਿਉਂਕਿ ਥੋੜੀ ਤਬੀਅਤ ਨਹੀਂ ਮੇਰੀ ਠੀਕ ਸੀ ਰੋਹਿਤ ਜੀ, ਇਸ ਕਰਕੇ ਜਿਹੜਾ 2-3 ਦਿਨ ਹੋ ਗਏ ਆਪਣੀ ਕਲਾਸਿਸ ਨਹੀਂ ਲੱਗੀਆਂ ਸੀ ਚੈਨਲ ਤੇ, ਤੇ ਇਹ ਵੀ ਆਪਣੀਆਂ ਜਿਹੜੀਆਂ ਕੰਟੀਨਿਊ ਹੁਣ ਹੋਣ ਜਾ ਰਹੀਆਂ। ਕਲਾਸਿਸ ਬਾਰੇ ਵੀ ਮੈਂ ਤੁਹਾਨੂੰ ਦੱਸ ਕੇ ਜਾਣਾ ਸਾਰਾ ਕੁਝ। ਹਾਂਜੀ, ਸੋਨੂ ਚੌਹਾਨ ਜੀ, ਗੁੱਡ ਆਫਟਰਨੂਨ ਜੀ। ਚਲੋ, ਤਾਂ ਨੋਟੀਫਿਕੇਸ਼ਨ ਦੇ ਵਿੱਚ ਆਹ ਵੱਡਾ ਬਦਲਾਅ ਆਇਆ ਹੁਣ। ਤਾਂ ਪਹਿਲੀ ਗੱਲ, ਬਹੁਤ ਸਾਰਿਆਂ ਦੇ ਮਨ ਦੇ ਵਿੱਚ ਡਾਊਟ ਸੀ ਕਿ ਸਰ, ਮੇਰਾ ਫਾਰਮ ਨਹੀਂ ਅਪਲਾਈ ਹੋਇਆ ਜਾਂ ਫੀਸ ਨਹੀਂ ਭਰੀ ਗਈ ਸੀ ਪਿਛਲੇ ਸਾਲ ਦੇ ਵਿੱਚ ਵੀ, ਜਾਂ ਹੁਣ ਤੁਹਾਡਾ ਫਾਰਮ ਅਪਲਾਈ ਨਹੀਂ ਹੋਇਆ ਸੀ। ਪਹਿਲੀ ਗੱਲ, ਜਿਨ੍ਹਾਂ ਦਾ ਤਾਂ ਬਿਲਕੁਲ ਵੀ ਫਾਰਮ ਅਪਲਾਈ ਹੋਇਆ ਹੀ ਨਹੀਂ ਸੀ, ਉਹ ਵੈਬਸਾਈਟ ਤੇ ਜਾਣਗੇ, ਫਾਰਮ ਅਪਲਾਈ ਦਾ ਲਿੰਕ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੂੰਗਾ। ਉੱਥੇ ਜਾ ਕੇ ਤੁਸੀਂ ਆਪਦੇ ਆਪ, ਨਹੀਂ ਤਾਂ ਕੋਈ ਤੁਹਾਡੇ ਆਸ-ਪਾਸ ਕੈਫੇ ਹੋਊਗਾ, ਉੱਥੇ ਜਾ ਕੇ, ਸਾਈਬਰ ਕੈਫੇ ਤੇ ਜਾ ਕੇ ਤੁਸੀਂ ਆਪਦਾ ਫਾਰਮ ਅਪਲਾਈ ਕਰ ਸਕਦੇ। ਠੀਕ ਹੈ। ਇਹ ਅਪਲਾਈ ਜਿਹੜਾ ਹੈ, ਜੇ ਤਾਂ ਤੁਸੀਂ ਪਿਛਲੇ ਸਾਲ ਅਪਲਾਈ ਕੀਤਾ ਸੀ, ਫੀਸ ਭਰੀ ਹੋਈ ਸੀ ਲਾਸਟ ਟਾਈਮ 2024 ਦੇ ਵਿੱਚ ਜਦੋਂ ਇਹ ਫਾਰਮ ਆਊਟ ਕੀਤਾ ਗਿਆ ਸੀ, ਤੇ ਫੀਸ ਤੁਸੀਂ ਭਰੀ ਹੋਈ ਸੀ, ਹੁਣ ਤੁਹਾਨੂੰ ਫੀਸ ਦੁਬਾਰਾ ਭਰਨ ਦੀ ਲੋੜ ਨਹੀਂ ਹੈਗੀ। ਮਤਲਬ ਤੁਸੀਂ ਅਪਲਾਈ ਨਹੀਂ ਕਰਨਾ ਹੁਣ ਜਾ ਕੇ, ਸਿਰਫ ਉਹਦੇ ਵਿੱਚ ਜਾ ਕੇ, ਵੈਬਸਾਈਟ ਤੇ ਜਾ ਕੇ ਆਪਦਾ ਲੌਗਇਨ ਆਈਡੀ, ਪਾਸਵਰਡ ਭਰ ਕੇ ਤੇ ਉਹਨੂੰ ਜਸਟ ਆਪਾਂ ਰੀਸਬਮਿਟ ਕਰਨਾ ਹੈ। ਇੱਕ ਵਾਰੀ ਓਪਨ ਕਰਕੇ ਉਹਨੂੰ ਰੀਸਬਮਿਟ ਹੀ ਕਰਨਾ, ਆਪਾਂ ਹੋਰ ਕੁਝ ਨਹੀਂ ਕਰਨਾ ਜੀ। ਠੀਕ ਹੈ, ਨਥਿੰਗ ਐਲਸ। ਇਹਦੇ ਵਿੱਚ ਹੋਰ ਆਪਾਂ ਕੁਝ ਵੀ ਨਹੀਂ ਕਰਾਂਗੇ। ਪਹਿਲੀ ਗੱਲ, ਜਿਨ੍ਹਾਂ ਨੇ ਬਿਲਕੁਲ ਵੀ ਫਾਰਮ ਨਹੀਂ ਅਪਲਾਈ ਕੀਤਾ ਸੀ, ਬਿਲਕੁਲ ਵੀ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਸੀ, ਅਪਲਾਈ ਵੀ ਨਹੀਂ ਹੋਇਆ ਸੀ ਜਾਂ ਫੀਸ ਨਹੀਂ ਭਰੀ ਗਈ ਸੀ, ਉਹ ਕੀ ਕਰਨਗੇ? ਉਹ ਇਹਦੇ ਵਿੱਚ ਦੁਬਾਰਾ ਅਪਲਾਈ ਕਰਨਗੇ। ਮਤਲਬ ਤੁਹਾਡੀ ਫੀਸ ਪਹਿਲਾਂ ਭਰੀ ਨਹੀਂ ਗਈ ਸੀ ਤਾਂ ਉਹ ਤੁਸੀਂ ਦੁਬਾਰਾ ਅਪਲਾਈ ਕਰਨਾ ਹੈ ਫਾਰਮ, ਠੀਕ ਹੈ। ਦੁਬਾਰਾ ਅਪਲਾਈ ਕਰੋਗੇ। ਬਹੁਤ ਸਾਰੀਆਂ ਮਲਟੀਪਲ ਵੈਕੈਂਸੀਜ਼ ਹੈਗੀਆਂ ਗਰੁੱਪ ਡੀ ਦੀਆਂ ਇਸੇ ਨੋਟੀਫਿਕੇਸ਼ਨ ਦੇ ਵਿੱਚ ਹੀ। ਸਾਰਿਆਂ ਲਈ ਅਲੱਗ ਨਹੀਂ ਤੁਸੀਂ ਅਪਲਾਈ ਕਰਨਾ, ਤੁਸੀਂ ਸਿਰਫ ਇੱਕ ਵਾਰੀ ਫਾਰਮ ਭਰਨਾ, ਸਾਰੀਆਂ ਪੋਸਟਾਂ ਦੇ ਲਈ ਸਿਰਫ ਇੱਕੋ ਫਾਰਮ ਹੀ ਭਰਨਾ ਤੇ ਇੱਕ ਵਾਰੀ ਹੀ ਫੀਸ ਭਰਨੀ ਹੈ। ਮੇਨ ਚੀਜ਼ ਆ, ਬਹੁਤ ਜਣਿਆਂ ਦਾ ਡਾਊਟ ਸੀਗਾ ਜੀ, ਤਾਂ ਮੈਂ ਉਹ ਵੀ ਤੁਹਾਡੇ ਨਾਲ ਤੁਹਾਡਾ ਸੋਰਟ ਆਊਟ ਕਰਕੇ ਚੱਲ ਰਿਹਾ, ਠੀਕ ਹੈ। ਤੁਸੀਂ ਸਿਰਫ ਇੱਕ ਵਾਰੀ ਅਪਲਾਈ ਕਰਨਾ ਹੈ, ਚਾਹੇ ਤੁਸੀਂ 2024 ਚ ਅਪਲਾਈ ਕੀਤਾ ਹੋਇਆ ਸੀ, ਇਹਨੂੰ ਰੀਸਬਮਿਟ ਕਰਨਾ, ਜੇ ਨਹੀਂ ਕੀਤਾ ਹੋਇਆ ਸੀ 2025 ਦੇ ਵਿੱਚ, ਹੁਣ ਜਾ ਕੇ ਤੁਸੀਂ ਅਪਲਾਈ ਕਰ ਦੇਣਾ ਤੇ ਫੀਸ ਭਰ ਦੇਣੀ ਹੈ। ਹੋ ਗਿਆ ਜੀ। ਅੱਛਾ, ਇਹਦੀ ਜਿਹੜੀ ਲਾਸਟ ਡੇਟ ਹੈ, ਸ਼ੁਰੂ ਕਦੋਂ ਤੋਂ ਹੋਊਗਾ? ਵੈਸੇ ਤਾਂ ਇਹ 21 ਨਵੰਬਰ ਤੋਂ ਸ਼ੁਰੂ ਹੋਣਾ ਸੀ। ਤੁਸੀਂ ਅਗਰ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਦੇਖੋਗੇ ਤਾਂ ਲਾਸਟ ਟਾਈਮ ਜਿਹੜੀ 21 ਨਵੰਬਰ ਤੋਂ ਸ਼ੁਰੂ ਹੋਣਾ ਸੀ, ਬਟ ਉਹ ਸ਼ੁਰੂ ਨਹੀਂ ਹੋਇਆ ਸੀ, ਕਿਉਂਕਿ ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਇਹੀ ਗੱਲ ਕਰਨ ਆਏ ਹਾਂ। ਲਾਸਟ ਟਾਈਮ ਜਿਹੜੀਆਂ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਸੀ ਪਿਛਲੇ, ਜਦੋਂ 21 ਨਵੰਬਰ ਤੋਂ ਸ਼ੁਰੂ ਹੋਣਾ ਸੀ, 331 ਪੋਸਟਾਂ ਸੀ। ਹੁਣ ਇਹੀ ਇਨਕਰੀਜ਼ ਕਰਕੇ 368 ਪੋਸਟਾਂ ਕਰ ਦਿੱਤੀਆਂ ਗਈਆਂ। ਆਹ ਮੇਨ ਗੱਲ ਹੈ ਜੀ ਇਸੇ ਸੈਸ਼ਨ ਦੇ ਵਿੱਚ। ਤਾਂ ਆਪਣੇ ਲਈ ਵੀ ਵੈਸੇ ਤੁਸੀਂ ਨੋਟੀਫਿਕੇਸ਼ਨ ਦੇਖ ਲਿਆ ਹੋਣਾ ਬਹੁਤ ਜਣਿਆਂ ਨੇ, ਤਾਂ ਮੈਂ ਵੀ ਤੁਹਾਨੂੰ ਦੱਸ ਦਿੰਦਾ ਜੀ, ਠੀਕ ਹੈ। ਤਾਂ ਇਹ ਪੋਸਟਾਂ ਇਨਕਰੀਜ਼ ਹੋ ਚੁੱਕੀਆਂ, ਠੀਕ ਹੈ। ਅੱਛਾ, ਅੱਗੇ ਚੱਲਦੇ ਹਾਂ। ਵੈਕੈਂਸੀਜ਼ ਇਨਕਰੀਜ਼ ਹੋ ਗਈਆਂ। ਹੁਣ ਜਿਹੜੀ ਡੇਟ ਸ਼ੁਰੂ ਹੋਣੀ ਸੀ ਉਹ 21 ਨਵੰਬਰ ਤੋਂ ਨਾ ਹੋ ਕੇ ਹੁਣ ਇਹ ਡੇਟ ਕਿੰਨੀ ਹੋ ਚੁੱਕੀ ਹੈ ਅੱਜ ਦੀ? 4 ਦਸੰਬਰ। ਤਾਂ ਅੱਜ ਆਪਾਂ 4 ਦਸੰਬਰ ਦੇ ਵਿੱਚ ਖੜੇ ਹਾਂ ਤੇ ਅੱਜ ਇਹਦਾ ਆਨਲਾਈਨ ਐਪਲੀਕੇਸ਼ਨ ਫਾਰਮ ਖੁੱਲ ਜਾਊਗਾ ਤੇ ਜਿਵੇਂ ਹੀ ਹੁਣ ਖੁੱਲ ਜਾਊਗਾ ਮੈਂ ਤੁਹਾਡੇ ਨਾਲ ਉਹਦਾ ਲਿੰਕ ਵੀ ਸ਼ੇਅਰ ਕਰ ਦੂੰਗਾ, ਤਾਂ ਉਸ ਤੋਂ ਬਾਅਦ ਤੁਸੀਂ ਜਾ ਕੇ ਜਿਹੜਾ ਤੁਸੀਂ ਕਰ ਸਕਦੇ ਹੋ। ਹਾਂ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਪੜ੍ਹ ਕੇ ਦੱਸ ਰਿਹਾ ਰੋਹਿਤ ਜੀ, ਠੀਕ ਹੈ। ਆ ਜਿਹੜੀ ਅਪਲਾਈ ਡੇਟ ਦੱਸੀ ਹੋਈ ਇਹਨਾਂ ਨੇ 4 ਦਸੰਬਰ ਤੇ ਲਾਸਟ ਡੇਟ ਜਿਹੜੀ ਦੱਸੀ ਹੋਈ ਹੈ ਇਹਨਾਂ ਨੇ ਉਹ ਹੈਗੀ 27 ਦਸੰਬਰ ਤੱਕ, ਠੀਕ ਹੈ, ਇਸ ਸਾਲ ਦੇ। ਤਾਂ ਦੋ ਡੇਟਸ ਯਾਦ ਕਰਨੀਆਂ ਤੁਸੀਂ। ਯਾਦ ਕੀ ਕਰਨੀਆਂ ਤੁਸੀਂ? ਅੱਜ ਜਾਂ ਕੱਲ ਜਾ ਕੇ ਹੀ, ਤੁਸੀਂ ਜ਼ਿਆਦਾ ਦੇਰ ਨਹੀਂ ਕਰਨੀ। ਤਾਂ 4 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ, ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਇਹ ਫਾਰਮ। ਲਾਸਟ ਡੇਟ ਹੈਗੀ ਇਹਦੀ 27 ਦਸੰਬਰ। ਆਪਾਂ 27 ਦੀ ਵੇਟ ਨਹੀਂ ਕਰਨੀ ਕਿਉਂਕਿ ਵੈਬਸਾਈਟ ਬਿਜ਼ੀ ਹੋ ਜਾਂਦੀ ਹੈ, ਫਿਰ ਫੀਸ ਵਗੈਰਾ ਭਰਨ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਕਰਕੇ ਆਪਾਂ ਕੀ ਕਰਾਂਗੇ, ਆਪਾਂ ਇੱਕ ਜਾਂ ਪਹਿਲੇ ਹਫਤੇ ਹੀ 4 ਤੋਂ ਲੈ ਕੇ ਜਸਟ ਤੁਸੀਂ 11 ਤਰੀਕ ਤੱਕ ਆਪਦਾ ਫਾਰਮ ਅਪਲਾਈ ਕਰਕੇ ਤੇ ਆਪਦੀ ਜਿਹੜੀ ਤਿਆਰੀ ਸ਼ੁਰੂ ਕਰ ਦੇਣੀ ਹੈ, ਠੀਕ ਹੈ। ਤਾਂ ਇਹ ਹੁਣ ਤੁਹਾਡੇ ਤੇ ਡਿਪੈਂਡ ਹੋਊਗਾ ਜੀ। ਬਾਕੀ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਮੈਂ ਆਪਦਾ ਨੰਬਰ ਵੀ ਦੇ ਕੇ ਜਾਊਂਗਾ, ਠੀਕ ਹੈ, ਉਹਦੇ ਉੱਪਰ ਵੀ ਤੁਸੀਂ ਆਪਦਾ WhatsApp message ਜਾਂ ਕਾਲ ਕਰਕੇ ਮੇਰੇ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ। ਓਕੇ ਜੀ।
ਅੱਛਾ, ਹੁਣ ਆਉਂਦੀ ਹੈ ਜੀ ਤਿਆਰੀ ਦੀ ਗੱਲ ਰਾਜੇ। ਤਿਆਰੀ ਦੇ ਵਿੱਚ ਕੀ ਹੈ, ਤੁਸੀਂ ਆਪਣੇ ਚੈਨਲ ਤੇ ਜਿਵੇਂ ਖੜੇ ਹੋ ਤਾਂ ਪਲੇਲਿਸਟ ਦੇ ਵਿੱਚ ਜਾਇਓ ਤੁਸੀਂ, ਠੀਕ ਹੈ। I think ਤੁਹਾਨੂੰ ਜਿਹੜੀ ਸਕਰੀਨ ਦਿਖ ਰਹੀ ਹੋਊਗੀ, ਤਾਂ ਪਲੇਲਿਸਟ ਦੇ ਵਿੱਚ ਜਾਓਗੇ ਤਾਂ ਇਹਦੇ ਵਿੱਚ ਆਪਣੀਆਂ ਹੁਣ ਤੱਕ 52 ਕਲਾਸਾਂ ਲੱਗ ਚੁੱਕੀਆਂ ਆ, ਦਿਖ ਰਹੀਆਂ ਹੋਣੀਆਂ ਤੁਹਾਨੂੰ। ਪਲੇਲਿਸਟ ਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ PSSSB group D ਦੀਆਂ ਜਿਹੜੀਆਂ ਕਲਾਸਾਂ ਹੋਣਗੀਆਂ, ਉਹ ਸਾਫ਼-ਸਾਫ਼ ਲਿਖੀਆਂ ਹੋਈਆਂ। ਉਹਨਾਂ ਨੂੰ ਜਾ ਕੇ ਬਿਲਕੁਲ ਫ੍ਰੀ ਆਫ ਕੋਸਟ ਪਈਆਂ, ਚੈਨਲ ਦੇ ਉੱਪਰ ਜਾਓਗੇ ਤਾਂ 52 ਕਲਾਸਾਂ ਤੁਹਾਨੂੰ ਇਹਦੇ ਉੱਪਰ ਹੀ ਮਿਲਣਗੀਆਂ ਸਾਰੀਆਂ ਜੀਕੇ ਵਾਲੀਆਂ। ਉਹਦੇ ਵਿੱਚ ਮੈਥਸ ਵੀ ਹੈ, ਪੰਜਾਬ ਜੀਕੇ ਵੀ ਹੈ, ਕਾਫੀ ਕੁਝ ਜਿਹੜਾ ਇਨਕਲੂਡ ਕੀਤਾ ਹੋਇਆ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਇਹਨਾਂ ਨੂੰ ਵੀ ਤੁਸੀਂ ਅਪਡੇਟ ਕਰੋ। ਅਗਰ ਤੁਸੀਂ ਆਪਦੀ ਤਿਆਰੀ ਨੂੰ ਇੱਕ ਸਟ੍ਰੀਮਲਾਈਨ ਫਾਰਮ ਦੇ ਵਿੱਚ ਕਰਨਾ ਚਾਹੁੰਦੇ ਹੋ, ਸਟ੍ਰੀਮਲਾਈਨ ਦਾ ਮਤਲਬ ਕਿ ਇੱਕ ਤਰਤੀਬ ਵਾਈਜ਼ ਤਿਆਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਇਹ ਬਿਲਕੁਲ ਵੀ ਨਾ ਰਵੇ ਕਿ ਮੈਂ ਇਸ ਚੀਜ਼ ਤੋਂ ਸਰਚ ਕਰਨਾ, ਮੈਂ ਉਸ ਚੀਜ਼ ਤੋਂ ਸਰਚ ਕਰਨਾ, ਮੈਂ ਇਹ ਕਿਤਾਬ ਲੈਣੀ ਹੈ, ਮੈਂ ਉਹ ਕਿਤਾਬ ਲੈਣੀ ਹੈ, ਉਸ ਚੀਜ਼ ਤੋਂ ਆਪਦਾ ਆਪ ਨੂੰ ਪਾਸੇ ਰੱਖਣਾ ਚਾਹੁੰਦੇ ਹੋ ਤੇ ਤਿਆਰੀ ਦੇ ਉੱਪਰ ਬਿਲਕੁਲ ਫੋਕਸ ਕਰਨਾ ਚਾਹੁੰਦੇ ਹੋ ਆਪਦੀ, ਕਿ ਆਪਾਂ ਇੱਕੋ ਸੈਸ਼ਨ ਦੇ ਵਿੱਚ ਪੂਰੀ ਕੰਪਲੀਟ ਤਿਆਰੀ ਕਰੀਏ ਇੱਕੋ ਐਪ ਦੇ ਵਿੱਚ ਜਾ ਕੇ, ਤਾਂ ਤੁਸੀਂ ਸਾਡੇ ਇਸ ਬੈਚ ਦੇ ਵਿੱਚ ਆ ਸਕਦੇ ਹੋ। ਗਰੁੱਪ ਡੀ ਦਾ ਸਪੈਸ਼ਲੀ ਬੈਚ ਕ੍ਰੀਏਟ ਕੀਤਾ ਗਿਆ ਜੀ, ਠੀਕ ਹੈ। ਇਹਦੀ ਜਿਹੜੀ ਟੋਟਲ ਕੋਸਟ ਹੈ ਉਹ ਜਸਟ ਐਂਡ ਜਸਟ ਓਨਲੀ 1500, 1500 ਰੁਪਏ ਦੇ ਵਿੱਚ ਪੂਰੀ ਕੰਪਲੀਟ ਤਿਆਰੀ ਹੋਊਗੀ, ਜਿਹਦੇ ਵਿੱਚ ਬੇਸਿਕ ਤੁਹਾਡਾ ਲੈ ਕੇ, ਸਿਲੇਬਸ ਤੋਂ ਲੈ ਕੇ ਜਿੱਥੋਂ ਤੱਕ ਤੁਹਾਡੇ ਪੇਪਰ ਦੇ ਵਿੱਚ ਤੁਸੀਂ ਬੈਠੋਗੇ, ਤੁਹਾਨੂੰ ਇਹ ਨਹੀਂ ਮਹਿਸੂਸ ਹੋਣਾ ਵੀ ਆਪਾਂ ਇਹ ਚੀਜ਼ ਨਹੀਂ ਪੜ੍ਹੀ ਹੋਈ। ਖੈਰ, ਇਸੇ ਚੀਜ਼ ਦੇ ਤੁਸੀਂ ਡੈਮੋ ਵਗੈਰਾ ਦੇਖਣਾ ਚਾਹੁੰਦੇ ਹੋ ਤਾਂ ਮੈਂ ਹੁਣੇ ਤੁਹਾਨੂੰ ਦੱਸ ਕੇ ਆਇਆ, ਆਪਣੇ ਚੈਨਲ ਦੇ ਉੱਪਰ ਜਾਓਗੇ ਤਾਂ ਪਲੇਲਿਸਟ ਬਣੀ ਹੋਈ ਹੈ, ਆ ਸਾਰੇ ਤੁਸੀਂ ਡੈਮੋ ਵੀ ਚੈੱਕ ਕਰ ਸਕਦੇ ਹੋ। ਤੇ ਅੱਜ ਆਪਣੀ ਕਲਾਸ ਹੋਏਗੀ ਸ਼ਾਮ ਨੂੰ 8:30 ਵਜੇ, ਠੀਕ ਹੈ। ਅੱਜ ਆਪਣੀ ਕਲਾਸ ਹੋਏਗੀ 8:30 ਵਜੇ, ਇੱਥੇ ਤੁਸੀਂ ਲਾਈਵ ਜ਼ਰੂਰ ਜੁੜਨਾ ਹੈ। ਅੱਜ ਦੀ ਕਲਾਸ ਦੇ ਵਿੱਚ ਆਪਾਂ ਮੈਥ ਦਾ ਟੌਪਿਕ ਕਰਨ ਜਾ ਰਹੇ ਹਾਂ। ਮੇਨ ਗੱਲ ਹੈ ਵੀ ਅੱਜ ਆਪਾਂ 8:30 ਵਜੇ ਲਾਈਵ ਹੋਵਾਂਗੇ, 8:30 ਵਜੇ ਮੈਥਸ ਦਾ ਤੁਹਾਨੂੰ ਪਹਿਲਾ ਟੌਪਿਕ ਕਰਵਾਇਆ ਜਾਊਗਾ। ਤਾਂ ਜਿਹੜੇ ਸਟੂਡੈਂਟਸ ਹਜੇ ਤੱਕ ਨਹੀਂ ਜੁੜੇ ਹੋਏ, ਠੀਕ ਹੈ, 8:30 ਵਜੇ ਲਾਈਵ ਤੁਸੀਂ ਕਲਾਸ ਦੇ ਵਿੱਚ ਆ ਕੇ ਡੈਮੋ ਵਗੈਰਾ ਚੈੱਕ ਕਰਕੇ ਤਸੱਲੀ ਦੇ ਨਾਲ ਫਿਰ ਆਪਦੀ ਐਨਰੋਲਮੈਂਟ ਵੀ ਲੈ ਸਕਦੇ ਹੋ। ਖੈਰ, ਜਿਨ੍ਹਾਂ ਨੇ ਪਹਿਲਾਂ ਵੀ ਐਨਰੋਲਮੈਂਟ ਲਈ ਹੋਈ ਹੈ ਇਸੇ ਬੈਚ ਦੇ ਵਿੱਚ, ਉਹਨਾਂ ਨੂੰ ਪਤਾ ਹੋਏਗਾ ਕਿ ਕਲਾਸਿਸ ਕਿਸ ਲੈਵਲ ਦੀਆਂ ਚੱਲਦੀਆਂ, ਕਿੱਥੋਂ ਕਿਹੜੇ ਲੈਵਲ ਤੋਂ ਅਸੀਂ ਸਟਾਰਟ ਕੀਤਾ, ਬਿਲਕੁਲ ਬੇਸਿਕ ਲੈਵਲ ਤੋਂ, ਠੀਕ ਹੈ। ਤਾਂ ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰਕੇ ਵੀ ਚੱਲਾਂਗੇ। ਬਾਕੀ ਇਹ ਨੰਬਰ ਦਿੱਤਾ ਹੋਇਆ ਜੀ, ਠੀਕ ਹੈ, ਇਸ ਨੰਬਰ ਤੇ ਤੁਸੀਂ ਕਾਲ ਜਾਂ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਕੋਈ ਵੀ ਕੁਐਰੀ ਹੋਈ, ਕੋਈ ਫਾਰਮ ਦੇ ਰਿਗਾਰਡਿੰਗ, ਕੋਈ ਐਪਲੀਕੇਸ਼ਨ ਦੇ ਰਿਗਾਰਡਿੰਗ, ਬੈਚ ਦੇ ਵਿੱਚ ਆਉਣਾ ਚਾਹੁੰਦੇ ਹੋ, ਨੀਚੇ ਲਿੰਕ ਦਿੱਤਾ ਹੋਇਆ ਇਸੇ ਲੈਕਚਰ ਦੇ ਨੀਚੇ, ਲਾਈਵ ਲੈਕਚਰ ਦੇ ਹੇਠਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ। ਉਸ ਲਿੰਕ ਤੇ ਜਾ ਕੇ ਆਪਦੀ ਐਪ ਡਾਊਨਲੋਡ ਕਰੋ, ਬੈਚ ਨੂੰ ਦੇਖੋ, ਬੈਚ ਦੇ ਵਿੱਚ ਤੁਸੀਂ ਕੰਟੈਂਟ ਦੇਖੋ। ਕੰਟੈਂਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਸਾਰੀਆਂ ਕਲਾਸਿਸ ਨਜ਼ਰ ਆਉਣ ਲੱਗ ਪੈਣਗੀਆਂ ਵੀ ਕਿੰਨੀਆਂ ਕਲਾਸਿਸ ਐਡ ਹੋਈਆਂ, ਕਿੰਨੇ ਉਹਦੇ ਵਿੱਚ ਨੋਟਸ ਜਿਹੜੇ ਅਪਲੋਡ ਕੀਤੇ ਗਏ ਆ, ਤੁਹਾਨੂੰ ਸਾਰਾ ਕੁਝ ਦਿਖਣ ਲੱਗ ਪਏਗਾ, ਠੀਕ ਹੈ ਜੀ।
ਹਾਂਜੀ, ਹੋਰ ਕਿਸੇ ਦੀ ਕੋਈ ਕੁਐਰੀ ਹੈ? ਸਰ, ਮੈਂ ਅਪਲਾਈ ਕੀਤਾ ਫਾਰਮ। ਅਪਲਾਈ ਜੇ ਤੁਸੀਂ ਕੱਲਾ ਅਪਲਾਈ ਕੀਤਾ ਗਰੁੱਪ ਡੀ ਦਾ ਫਾਰਮ, ਅੱਛਾ, ਅਪਲਾਈ ਕਿੱਥੋਂ ਕਰਨਾ ਜੀ? ਤਾਂ ਅਪਲਾਈ ਤੁਸੀਂ PSSSB ਦੀ ਸਾਈਟ ਤੋਂ ਜਾ ਕੇ, ਅਰਚਨਾ ਚੌਧਰੀ ਜੀ, ਤੁਸੀਂ PSSSB, ਬਾਕੀ ਜਿਹੜਾ ਲਿੰਕ ਹੈ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਕਰ ਦੂੰਗਾ, ਤੁਸੀਂ ਗਰੁੱਪ ਦੇ ਵਿੱਚ ਜ਼ਰੂਰ ਐਡ ਹੋ ਜਾਓ। WhatsApp group ਦਾ ਲਿੰਕ ਵੀ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਇਸੇ ਲੈਕਚਰ ਦੇ, ਠੀਕ ਹੈ? ਉੱਥੇ ਜਾ ਕੇ ਤੁਸੀਂ ਐਡ ਜ਼ਰੂਰ ਹੋ ਜਾਓ। ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਅਪਡੇਟ ਰਹੋਗੇ ਤੁਸੀਂ, ਤਿਆਰੀ ਨੂੰ ਲੈ ਕੇ, ਇਹਦੇ ਸਿਲੇਬਸ ਨੂੰ ਲੈ ਕੇ, ਇਹਦੀ ਭਰਤੀ ਨੂੰ ਲੈ ਕੇ, ਕੀ ਕੁਝ ਬਦਲਾਅ ਹੋਣ ਜਾ ਰਿਹਾ ਹੈ, ਸਰਕਾਰ ਕਦੋਂ ਪੇਪਰ ਲੈਣਾ ਚਾਹੁੰਦੀ ਹੈ, ਕਦੋਂ ਜੁਆਇਨਿੰਗ ਹੋਊਗੀ, ਕੀ ਤੁਸੀਂ ਅੱਗੇ ਜਾ ਕੇ ਪ੍ਰੈਫਰੈਂਸ ਸਿਲੈਕਟ ਕਰਨੀ ਹੈ, ਉਹ ਸਾਰਾ ਕੁਝ ਆਪਾਂ ਇਹਦੇ ਵਿੱਚ ਹੀ ਮਿਲਾਂਗੇ, ਠੀਕ ਹੈ ਜੀ। ਤਾਂ ਇਹ ਸੈਸ਼ਨ ਨੂੰ ਵੀ ਬਾਕੀਆਂ ਤੱਕ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਨਹੀਂ ਪਤਾ ਇਸ ਅਪਡੇਸ਼ਨ ਬਾਰੇ, ਐਂਡ ਜਿਨ੍ਹਾਂ ਨੂੰ ਨਹੀਂ ਪਤਾ ਤਿਆਰੀ ਬਾਰੇ, ਤਾਂ ਉਹ ਡੈਫੀਨੇਟਲੀ ਰਾਤ ਨੂੰ 8:30 ਵਜੇ ਤੁਸੀਂ ਅੱਜ ਦੇ ਸੈਸ਼ਨ ਦੇ ਵਿੱਚ ਜੁੜਨਾ ਨਾ ਭੁੱਲਿਓ। ਲਾਈਵ ਕਲਾਸ ਹੋਏਗੀ ਮੈਥ ਦੀ, ਤੇ ਆਪਦੀਆਂ ਕਾਪੀਆਂ ਤੇ ਪੈਨ ਨਾਲ ਲੈ ਕੇ ਹੀ ਰੱਖਣਾ ਹੈ, ਠੀਕ ਹੈ? ਕਿਉਂਕਿ ਮੈਥ ਦੇ ਵਿੱਚ ਹਰ ਇੱਕ ਚੀਜ਼ ਆਪਾਂ ਨੋਟ ਕਰਕੇ ਸੋਲਵ ਕਰਕੇ ਹੀ ਚੱਲਣੀ ਹੈ। ਲਿੰਕ ਕੋਈ ਗੱਲ ਨਹੀਂ ਅਰਚਨਾ ਚੌਧਰੀ ਜੀ, ਮੈਂ ਸ਼ੇਅਰ ਕਰ ਦੂੰਗਾ ਤੁਹਾਡੇ ਨਾਲ, ਠੀਕ ਹੈ? ਬੇਫਿਕਰ ਹੋ ਜਾਓ ਤੁਸੀਂ। ਲਾਸਟ ਡੇਟ 27 ਦਸੰਬਰ ਹੈਗੀ ਹੈ, ਤਾਂ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਅਪਲਾਈ ਕਰਕੇ ਆਪਦੀ ਤਿਆਰੀ ਨੂੰ ਸਟ੍ਰੀਮਲਾਈਨ ਕਰਨ ਦੀ ਸੋਚੀਏ, ਹੈ ਨਾ? ਅਪਲਾਈ ਤਾਂ ਡੈਫੀਨੇਟਲੀ ਹੁਣ ਹੋ ਜਾਏਗਾ, ਅਪਲਾਈ ਤੋਂ ਨਹੀਂ ਆਪਾਂ ਰਹਿੰਦੇ, ਕੋਈ ਵੀ ਨਹੀਂ ਰਹੂਗਾ। ਤੇ ਸਰਕਾਰ ਦੀ ਵੀ ਇਸ ਵਾਰੀ ਪੂਰੀ ਮਨਸ਼ਾ ਵੀ ਇਸ ਭਰਤੀ ਨੂੰ ਬਿਲਕੁਲ ਸਿਰੇ ਚੜਾਇਆ ਜਾਵੇ। ਤਾਂ ਪਿਛਲੇ ਜਿਹੜੇ ਸਮੇਂ ਤੋਂ ਇਹ ਲਟਕ ਰਹੀ ਹੈ ਆਪਣੀ ਜਿਹੜੀ ਭਰਤੀ ਹੈ ਗਰੁੱਪ ਡੀ ਦੀ, ਇਹਨੂੰ ਸਰਕਾਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਪੋਸਟਾਂ ਦੇ ਵਿੱਚ ਵਾਧਾ ਕਰਕੇ, ਇਹਨੂੰ ਇਸੇ ਨੋਟੀਫਿਕੇਸ਼ਨ ਦੇ ਵਿੱਚ ਹੀ ਵਾਧਾ ਕਰਕੇ ਤੇ ਪੇਪਰ ਇੱਕੋ ਕੰਡਕਟ ਕਰਾ ਕੇ ਤੁਹਾਡੀ ਜੁਆਇਨਿੰਗ ਵੀ ਜਲਦੀ ਕਰਵਾਊਗੀ, ਠੀਕ ਹੈ? ਤਾਂ ਇਸ ਵਾਰੀ ਆਪਾਂ ਬਿਲਕੁਲ ਵੀ ਪਿੱਛੇ ਨਹੀਂ ਰਹਿਣਾ। ਬਾਕੀ ਕੋਈ ਹੋਰ ਕੁਐਰੀ ਹੈ ਤੁਸੀਂ ਕਹਿ ਸਕਦੇ ਹੋ। ਤਾਂ total cost just and just 1500 ਰੁਪਏ ਹੈ। I think so ਇੰਨੇ ਦੇ ਵਿੱਚ ਪੂਰੀ ਕੰਪਲੀਟ ਪ੍ਰੈਪਰੇਸ਼ਨ ਔਰ ਇੱਕ ਸਟ੍ਰੀਮਲਾਈਨ ਫਾਰਮ ਦੇ ਵਿੱਚ ਹੋ ਜਾਵੇ ਤਾਂ ਇਸ ਤੋਂ ਬੈਟਰ ਨਹੀਂ ਹੋ ਸਕਦਾ ਜੀ। ਅਰਚਨਾ ਚੌਧਰੀ ਜੀ, ਆਲਰੇਡੀ ਬਣਿਆ ਹੋਇਆ ਜੀ ਗਰੁੱਪ, ਗਰੁੱਪ ਡੀ ਦਾ WhatsApp link ਬਣਾ ਦਿਓ। ਡੈਫੀਨਿਟਲੀ ਬਣਿਆ ਹੋਇਆ, ਇਸੇ ਤੁਸੀਂ ਲੈਕਚਰ ਦੇ ਨੀਚੇ ਜਾਓਗੇ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਲਿੰਕ ਦਿੱਤਾ ਹੋਇਆ ਹੈ, WhatsApp group ਦਾ ਲਿੰਕ ਹੈ, ਉਹਦੇ ਵਿੱਚ ਜਾ ਕੇ ਤੁਸੀਂ ਐਡ ਔਨ ਹੋ ਸਕਦੇ ਹੋ। ਜੇ ਨਹੀਂ ਪਤਾ ਲੱਗਦਾ ਤਾਂ ਮੇਰਾ ਨੰਬਰ ਆਲਰੇਡੀ ਆ ਮੈਂਸ਼ਨ ਕੀਤਾ ਹੋਇਆ ਜੀ, ਇਸ ਨੰਬਰ ਤੇ ਤੁਸੀਂ ਮੈਸੇਜ ਵੀ ਡ੍ਰੌਪ ਕਰ ਸਕਦੇ ਹੋ, ਤਾਂ ਮੈਂ ਵੀ ਤੁਹਾਨੂੰ ਜਿਹੜਾ ਹੈ ਐਡ ਔਨ ਕਰ ਦੂੰਗਾ ਇਸੇ ਗਰੁੱਪ ਦੇ ਵਿੱਚ। ਖੈਰ, ਮਿਲਦੇ ਹਾਂ ਆਪਾਂ 8:30 ਵਜੇ ਲਾਈਵ ਸੈਸ਼ਨ ਦੇ ਵਿੱਚ। ਧੰਨਵਾਦ ਸਾਰਿਆਂ ਦਾ।